ਇੰਸਟਾ ਕੁਈਨ ਥਾਰ ਵਾਲੀ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਦੂਜੇ ਵਿਆਹ ਦਾ ਕੱਚਾ ਚਿੱਠਾ ਖੋਲ੍ਹਣ ਵਾਲੀ ਗੁਰਮੀਤ ਕੌਰ ਦੇ ਉੱਪਰ ਹੁਣ ਪੁਲਿਸ ਅਫਸਰ ਦਬਾਅ ਪਾ ਰਹੇ ਨੇ। ਇਹ ਇਲਜ਼ਾਮ ਲਗਾਏ ਗਏ ਨੇ ਗੁਰਮੀਤ ਕੌਰ ਦੇ ਵੱਲੋਂ, ਜੋ ਡੀਐਸਪੀ ਦਫ਼ਤਰ ਦੇ ਵਿੱਚ ਆਪਣੀ ਸ਼ਿਕਾਇਤ ਦੇ ਸਬੰਧ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਉਣ ਦੇ ਲਈ ਪਹੁੰਚੀ ਸੀ ਅਤੇ ਉਸ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਪੁਲਿਸ ਅਫਸਰਾਂ ਦੇ ਵੱਲੋਂ ਉਸ ਨੂੰ ਉਲਝਾਇਆ ਜਾ ਰਿਹਾ ਹੈ। ਕਦੇ ਉਸ ਦੇ ਕੋਲੋਂ ਵਿਆਹ ਦਾ ਸਰਟੀਫਿਕੇਟ ਮੰਗਿਆ ਜਾ ਰਿਹਾ ਹੈ, ਕਦੇ ਬੱਚਿਆਂ ਦੇ ਜਨਮ ਦਾ ਸਰਟੀਫਿਕੇਟ ਮੰਗਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਉਸਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਕਿਸੇ ਨੂੰ ਕੋਈ ਸ਼ੱਕ ਹੈ ਤਾਂ ਉਹ ਮੇਰੇ ਬੱਚਿਆਂ ਦਾ ਡੀਐਨਏ ਟੈਸਟ ਕਰਵਾ ਸਕਦਾ ਹੈ। ਕਾਬਲੇ ਜ਼ਿਕਰ ਹੈ ਕਿ ਬੀਤੇ ਦਿਨੀ ਇਸ ਮਹਿਲਾ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਸੀ ਅਤੇ ਇਹ ਇਲਜ਼ਾਮ ਲਗਾਏ ਗਏ ਸਨ ਕਿ ਗੁਰਮੀਤ ਕੌਰ ਦੇ ਪਤੀ ਬਲਵਿੰਦਰ ਸਿੰਘ, ਜੋ ਕਿ ਐਂਬੂਲੈਂਸ ਡਰਾਈਵਰ ਸੀ, ਉਸ ਦੇ ਨਾਲ ਇੰਸਟਾ ਕੁਈਨ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੇ ਚੋਰੀ ਛੁਪੇ ਵਿਆਹ ਕਰਵਾ ਲਿਆ। ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਲਈਆਂ ਗਈਆਂ ਨੇ। ਇਸੇ ਦੌਰਾਨ ਜਿਹੜਾ ਕਿ ਹੁਣ ਇਨਸਾਫ ਦੀ ਗੁਹਾਰ ਲਗਾ ਰਹੀ ਇਸ ਮਹਿਲਾ ਨੇ ਇਸ ਗੱਲ ਦਾ ਵੀ ਖੁਲਾਸਾ ਕੀਤਾ ਕਿ ਬਕਾਇਦਾ ਲੁਧਿਆਣਾ ਦਾ ਇੱਕ ਵੱਡਾ ਪੁਲਿਸ ਅਫਸਰ ਫੋਨ ਕਰਕੇ ਬਠਿੰਡਾ ਦੇ ਅਧਿਕਾਰੀਆਂ ਦੇ ਉੱਪਰ ਜਿਹੜਾ ਕਿ ਇਸ ਕੇਸ ਨੂੰ ਰਫਾ ਦਫਾ ਕਰਨ ਦੇ ਸਬੰਧ ਵਿੱਚ ਦਬਾਅ ਪਾ ਰਿਹਾ ਤੇ ਇਸ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਗੁਰਮੀਤ ਕੌਰ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਜੇਕਰ ਉਸ ਦਾ ਵੀ ਤਲਾਕ ਹੋ ਜਾਂਦਾ ਹੈ ਜਾਂ ਫਿਰ ਉਸ ਦਾ ਜੇਕਰ ਘਰ ਉਜੜਿਆ ਤਾਂ ਉਸਨੇ ਵਸਣ ਵੀ ਕਿਸੇ ਦਾ ਨਹੀਂ ਦੇਣਾ। ਹੋਰ ਕੀ ਕੁਝ ਇਸ ਮਹਿਲਾ ਦੇ ਵੱਲੋਂ ਆਰੋਪ ਲਗਾਏ ਗਏ ਨੇ, ਆਓ ਸੁਣ ਲੈਂਦੇ ਹਾਂ।
ਮੇਰਾ ਨਾਮ ਜੀ ਗੁਰਮੀਤ ਕੌਰ ਹੈ। ਤੁਸੀਂ ਕੱਲ੍ਹ ਦੀ ਖਬਰ ਦੇਖੀ ਜਾਂਦੇ ਹੋ ਵੀ ਜਿਹੜੀ ਥਾਰ ਵਾਲੀ ਕਾਂਸਟੇਬਲ ਅਮਨਦੀਪ ਕੌਰ, ਜਿਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਵਿਆਹ ਕਰਾ ਲਿਆ। ਮੇਰੇ ਵੱਲੋਂ ਕੋਈ ਡਿਵੋਰਸ ਨਹੀਂ ਹੋਇਆਗਾ। ਬਿਨਾਂ ਡਿਵੋਰਸ ਤੋਂ ਇਸ ਬੰਦੇ ਨੇ ਇਸ ਅਮਨਦੀਪ ਕਾਂਸਟੇਬਲ ਨਾਲ ਵਿਆਹ ਕਰਾਇਆਗਾ। ਮੈਂ ਕੱਲ੍ਹ ਦੀ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਸੀਗੀ, ਉਹਦੇ ਕਾਰਨ ਮੈਨੂੰ ਹੁਣ ਬੁਲਾਇਆ ਗਿਆ ਸ਼ਾਮ ਨੂੰ ਤੇ ਮੈਨੂੰ ਤਕਰੀਬਨ ਘੰਟਾ ਹੋ ਗਿਆ ਸੀ ਇੱਥੇ ਆਈ ਨੂੰ। ਇਹਨਾਂ ਨੇ ਬਿਆਨ ਲੈ ਲਏ ਨੇ। ਮੈਂ ਹੁਣ ਸਰ ਨੂੰ ਇਹੀ ਰਿਕੁਐਸਟ ਕੀਤੀ ਸੀ, ਮੇਰੇ ਕੋਲ ਘਰ ਨਹੀਂ ਹੈਗਾ, ਮੈਂ ਬੱਚਿਆਂ ਨਾਲ ਕਿੱਥੇ ਜਾਵਾਂ? ਪਰ ਇਹ ਕਹਿੰਦੇ ਜੀ ਅਸੀਂ ਐਜ ਆ ਲੋਅ ਦੇਖਾਂਗੇ, ਜਿਹੜੀ ਕਾਰਵਾਈ ਹੋਈ ਅਸੀਂ ਉਹ ਕਰਾਂਗੇ ਤੇ ਅਸੀਂ ਗ੍ਰੰਥੀ ਸਿੰਘ ਦੇ ਵੀ ਬਿਆਨ ਲਿੱਤੇ ਜਾਣਗੇ। ਇਹ ਤਾਂ ਤੁਸੀਂ ਦਿੱਤੇ ਹੈ ਨਾ ਵੀ ਕਾਗਜ਼ ਪੱਤਰ, ਤੁਹਾਡੇ ਕੋਲ ਕੋਈ ਫੋਟੋਗ੍ਰਾਫ, ਕਿਉਂਕਿ ਉੱਥੇ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆਗਾ। ਇਹ ਤਾਂ ਪਹਿਲਾਂ ਇਹ ਵੀ ਕਹਿੰਦੀ ਸੀ ਵੀ ਮੈਂ ਚਿੱਟਾ ਨਹੀਂ ਵੇਚਦੀ, ਪਰ ਜਦੋਂ 2 ਸਾਲਾਂ ਬਾਅਦ ਇਹਨਾਂ ਨੇ ਆਪਦੇ ਇਹਨਾਂ ਦੇ ਅਧਿਕਾਰੀਆਂ ਨੇ ਪਕੜਿਆਗਾ, ਉਦੋਂ ਪ੍ਰੂਫ ਵੀ ਹੋ ਗਿਆ ਵੀ ਇਹ ਚਿੱਟਾ ਵੇਚਦੀ ਹੈ। ਉਵੇਂ ਹੁਣ ਇਹ ਮੈਨੂੰ ਉਲਝਾ ਰਹੇ ਨੇ ਵੀ ਇਹ ਉਲਝ ਜਾਵੇ, ਵੀ ਇਹ ਕਹਿੰਦੇ ਵੀ ਹਾਂ ਸਾਨੂੰ ਕੋਈ ਹੋਰ ਪ੍ਰੂਫ ਚਾਹੀਦੇ। ਮੇਰੇ ਕੋਲ ਕੋਈ ਪ੍ਰੂਫ ਨਹੀਂਗਾ। ਮੈਂ ਮੁੱਕਦੀ ਗੱਲ ਇੱਥੇ ਕਹਿੰਦੀ ਹਾਂ ਵੀ ਇਹ ਮੈਨੂੰ ਕਹਿੰਦੇ ਤੁਹਾਡੇ ਕੋਲ ਕੋਈ ਮੈਰਿਜ ਸਰਟੀਫਿਕੇਟ ਕਿਸੇ ਤਰ੍ਹਾਂ ਦਾ। ਮੈਂ ਕਰਨ ਮੇਰੇ ਬੱਚਿਆਂ ਦਾ ਡੀਐਨਏ ਟੈਸਟ ਕਰਵਾਇਆ ਜਾਣ ਤੇ ਜਿਹੜਾ ਇਹਨਾਂ ਦਾ ਬਣਦਾ ਅਧਿਕਾਰ ਦਿੱਤਾ ਜਾਣ। ਜੇ ਮੈਂ ਵਾਈਫ ਨਹੀਂ ਗੀ, ਬੱਚੇ ਮੈਂ ਉੱਤੋਂ ਤਾਂ ਨਹੀਂ ਲੈ ਕੇ ਆਈ, ਡਿੱਗੇ ਤਾਂ ਨਹੀਂ ਗਏ ਨਾ, ਜਾਂ ਪਿੱਛੋਂ ਲੈ ਕੇ ਆਈ ਆ। ਇਹ ਮਤਲਬ ਕੁੱਲ ਮਿਲਾ ਕੇ ਮੈਨੂੰ ਉਲਝਾਉਣਾ ਚਾਹੁੰਦੇ ਨੇ ਵੀ ਇਹ ਕਹਿੰਦੇ ਨੇ ਵੀ ਅਸੀਂ ਕੋਈ ਵੀ ਜਾਂ ਹੁਣ ਐ ਲਾ ਲਓ ਵੀ ਪਿੱਛੋਂ ਫੋਨ ਆਇਆਗਾ। ਮੈਂ ਸਿੱਧੀ ਸਪਸ਼ਟ ਗੱਲ ਕਰਦਾ, ਲੁਧਿਆਣੇ ਦੇ ਜਿਹੜੇ ਉੱਥੇ ਮੇਨ ਅਫਸਰ ਬੈਠੇ ਹੋਏ ਨੇ, ਤੁਹਾਨੂੰ ਮੈਂ ਸਿੱਧੀ ਤਰ੍ਹਾਂ ਗੱਲ ਕਲੀਅਰ ਕਰਦਾ, ਮੇਰਾ ਘਰ ਪਹਿਲਾਂ ਬਹੁਤ ਉੱਜੜ ਚੁੱਕਿਆ ਗਾ ਤੇ ਹੁਣ ਤੁਸੀਂ ਸਿਫਾਰਸ਼ਾਂ ਕਰਨੀਆਂ ਬੰਦ ਕਰੋ। ਸਰ, ਤੁਹਾਡੇ ਅੱਗੇ ਰਿਕਵੈਸਟ ਹੈ, ਇਹ ਨਾ ਹੋਵੇ ਵੀ ਕੰਮ ਉਲਝ ਜਾਵੇ। ਜੇ ਮੇਰੇ ਘਰ ਦੇ ਵਿੱਚ ਡਿਵੋਰਸ ਹੋਣ ਦੀ ਨੌਬਤ ਹੋ ਚੁੱਕੀ ਹੈ ਨਾ, ਤੇ ਵਸਦਾ ਫਿਰ ਕਿਸੇ ਦਾ ਵੀ ਘਰ ਨਹੀਂਗਾ। ਇਹ ਚਾਹੇ ਹੁਣ ਤੁਸੀਂ ਕੋਈ ਵੀ ਚੀਜ਼ ਲਾ ਲਓ, ਪਿਆਰ ਦੀ ਭਾਸ਼ਾ ਲਾ ਲਓ ਜਾਂ ਕਿਹੜੀ ਵੀ ਲਾ ਲਓ, ਜੇ ਜਦੋਂ ਕਹਿੰਦੇ ਨੇ ਨਾ ਭੱਜਦਿਆਂ ਨੂੰ ਵਾਹਣ ਬਰਾਬਰ ਹੀ ਹੁੰਦੇ ਨੇ, ਫਿਰ ਭੱਜਦਿਆਂ ਨੂੰ ਸਰ ਹੁਣ ਵਾਹਣ ਬਰਾਬਰ ਹੀ ਨੇ। ਜੇ ਮੈਨੂੰ ਕਬਜ਼ਾ ਨਹੀਂ ਦਵਾਇਆ ਜਾਊਗਾ ਮੇਰੇ ਘਰ ਦਾ ਗਾ, ਮੈਂ ਇੱਥੇ ਸੜਕ ਤੇ ਬਹੂੰਗੀ ਜਾ ਕੇ। ਮੈਨੂੰ ਮੇਰੇ ਘਰ ਦਾ ਕਬਜ਼ਾ ਹਰ ਹਾਲਤ ਤੇ ਦਵਾਇਆ, ਕਿਉਂਕਿ ਮੈਂ ਵਾਈਫ ਆ।
ਇਹਨਾਂ ਨੇ ਆਪਣਾ ਕੱਲ ਐਸਐਸਪੀ ਸਾਹਿਬ ਬਠਿੰਡਾ ਪਾਸ ਇੱਕ ਦਰਖਾਸਤ ਦਿੱਤੀ ਸੀਗੀ, ਜਿਹੜੀ ਕਿ ਇਨਕੁਆਇਰੀ ਲਈ ਮੈਨੂੰ, ਡੀਐਸਪੀ ਸਪੈਸ਼ਲ ਕ੍ਰਾਈਮ ਅਤੇ ਆਈਸੀਪੀਪੀਐਮ ਨੂੰ ਮਾਰਕ ਹੋਈ ਸੀਗੀ, ਜਿਸ ਦੇ ਸੰਬੰਧ ਵਿੱਚ ਆਈਸੀਪੀਪੀਐਮ ਜਿਹੜੇ ਹੈਗੇ ਬਠਿੰਡਾ, ਇਹਨਾਂ ਨੇ ਆਪਣੇ ਦਫ਼ਤਰ ਇਹਨਾਂ ਨੂੰ ਆਪਣਾ ਬੁਲਾ ਕੇ ਇਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਹੈ ਤੇ ਇਹਨਾਂ ਤੋਂ ਰੈਲੇਵੈਂਟ ਰਿਕਾਰਡ ਜਿਹੜਾ ਉਹ ਲਿਆ ਹੈ, ਜਿਹਨੂੰ ਅਸੀਂ ਵੈਰੀਫਾਈ ਕਰਕੇ ਅਸੀਂ ਦੂਸਰੀ ਓਪੋਨੈਂਟ ਪਾਰਟੀ, ਜਿਨ੍ਹਾਂ ਦੇ ਉੱਤੇ ਇਹਨਾਂ ਨੇ ਐਲੀਗੇਸ਼ਨ ਲਾਏ ਆ ਗੁਰਮੀਤ ਕੌਰ ਜੀ ਨੇ, ਉਹਨਾਂ ਨੂੰ ਅਸੀਂ ਬੁਲਾ ਕੇ ਉਹਨਾਂ ਦੀ ਵੀ ਅਸੀਂ ਸਟੇਟਮੈਂਟ ਰਿਕਾਰਡ ਕਰਾਂਗੇ, ਰੈਲੇਵੈਂਟ ਰਿਕਾਰਡ ਲਵਾਂਗੇ। ਤੇ ਜਿਹੜਾ ਇਹਨਾਂ ਨੇ ਐਲੀਗੇਸ਼ਨ ਲਾਇਆ ਹੈ ਕਿ ਜਿਹੜਾ ਵੀ ਇਹਨਾਂ ਦਾ ਹਸਬੈਂਡ, ਇਹ ਅਲੈਜ ਕਰਦੇ ਆ ਕਿ ਮੇਰੇ ਹਸਬੈਂਡ ਬਲਵਿੰਦਰ ਸਿੰਘ ਨੇ ਜਿਹੜੀ lady constable, ex lady constable ਹੈ ਅਮਨਦੀਪ ਕੌਰ ਦੇ ਨਾਲ ਮੈਰਿਜ ਕਰਾਈ ਹੈ, ਉਹਦੇ ਵਿੱਚ ਅਸੀਂ ਜਿਹੜੇ ਐਲੀਗੇਸ਼ਨਸ ਹੈ ਉਹਨਾਂ ਬਾਰੇ ਵੈਰੀਫਿਕੇਸ਼ਨ ਕਰਾਂਗੇ।
ਕੋਰਟ ਮੁਤਾਬਿਕ ਇਹ ਕਰਾ ਸਕਦੇ ਆ ਇਸ ਤਰ੍ਹਾਂ ਮੈਰਿਜ?
ਕਿੱਦਾਂ ਜੀ?
ਕੋਰਟ ਮੁਤਾਬਿਕ ਇਹ ਮੈਰਿਜ ਕਰਾ ਸਕਦੇ ਇਸ ਤਰ੍ਹਾਂ?
ਕੋਈ ਇਸ ਤਰ੍ਹਾਂ ਦਾ
ਦੇਖੋ, ਜੇ ਮਤਲਬ ਐਜ਼ ਪਰ ਲਾਅ ਇਹ ਹੈ ਵੀ ਜੇ ਬੰਦੇ ਦੀ ਇੱਕ ਮੈਰਿਜ ਹੋਈ ਹੈ, ਹਸਬੈਂਡ ਦੀ ਜਾਂ ਵਾਈਫ ਦੀ, ਤਾਂ ਉਹ ਵਿਦਆਊਟ ਜਿਹੜਾ ਹੈਗਾ ਸੈਪਰੇਸ਼ਨ, ਡਾਈਵੋਰਸ ਤੋਂ ਬਗੈਰ ਸੈਕੰਡ ਮੈਰਿਜ ਨਹੀਂ ਕਰਾ ਸਕਦੇ। ਬਟ ਇਹਦੇ ਵਿੱਚ ਇਹ ਹੈ ਕਿ ਸਾਨੂੰ ਸਾਰਾ ਰਿਕਾਰਡ ਵਗੈਰਾ ਚੈੱਕ ਕਰਨਾ ਪੈਂਦਾ ਹੈ ਕਿ ਪਹਿਲੀ ਜਿਹੜੀ ਹੈਗੀ ਹੈ ਮੈਰਿਜ ਉਹ ਉਹਨਾਂ ਦੀ ਹੋਈ ਹੋਵੇ, ਉਹਦਾ ਰੈਲੇਵੈਂਟ ਰਿਕਾਰਡ, ਤੇ ਸੈਕੰਡ ਜਿਹੜੀ ਮੈਰਿਜ ਜਿਹੜੀ ਐਲੀਗੇਸ਼ਨ ਹੈਗੀ ਹੈ ਉਹ ਵੀ ਅਸੀਂ ਦੇਖਣਾ ਹੁੰਦਾ ਹੈ। ਇਹਦੇ ਵਿੱਚ ਪੁਰਾਣਾ ਜਿਹੜਾ ਹੈਗਾ 494 ਆਈਪੀਸੀ ਦਾ ਜਿਹੜਾ ਹੈਗਾ ਨਾਨ ਕੋਗਨੀਜ਼ੇਬਲ ਤੇ ਬੇਲੇਬਲ ਆਫੈਂਸ ਹੈਗਾ।
ਕੋਈ ਪੁਲਿਸ ਦੇ ਕੋਈ ਵੱਡੇ ਅਧਿਕਾਰੀ ਕਰਕੇ ਮੈਨੂੰ ਇਨਸਾਫ ਨਹੀਂ ਮਿਲ ਰਿਹਾ, ਕੋਈ ਪੁਲਿਸ ਦੇਰੀ ਕਰ ਰਹੀ ਹੈ।
ਦੇਖੋ ਜੀ, ਅਸੀਂ ਜਿਹੜਾ ਹੈਗਾ ਕਾਰਵਾਈ as per law on merits ਕਰ ਰਹੇ ਹਾਂ।